ਜਦੋਂ ਬਾਰਿਸ਼ਾਂ ਪੈ ਰਹੀਆਂ ਸੀ, ਸਾਰੀ ਛੱਤ ਚੋਰੀ ਸੀ ਤੇ ਉਸ ਸਮੇਂ ਉਹ ਸਮਾਂ ਇਹੋ ਜਿਹਾ ਸੀਗਾ, ਸਾਡੇ ਘਰ ਦੀ ਜਿਹੜੀ ਪਰਾਂਤ ਸੀਗੀ ਉਹਦੇ ਵਿੱਚ ਆਟੇ ਦੀ ਥਾਂ ਤੇ ਮੀਂਹ ਦਾ ਪਾਣੀ ਸੀ।
ਹੂੰ ਹੂੰ
ਇੰਨਾ ਜ਼ਿਆਦਾ ਮਨ ਖਰਾਬ ਹੋਇਆ ਕਿ ਵਾਹਿਗੁਰੂ ਨੇ ਐਵੇਂ ਨਹੀਂ ਕਰਨਾ ਚਾਹੀਦਾ ਸੀਗਾ।
ਹੂੰ ਹੂੰ
ਤੇ ਮੇਰੀ ਭੈਣ ਨੇ ਵੀ ਦਿਹਾੜੀਆਂ ਕਰੀਆਂ ਨੇ, ਝੋਨਾ ਲਾਇਆ ਜੀ, ਜੀਰੀਆਂ ਝਾੜੀਆਂ ਨੇ।
ਹੂੰ
ਮੇਰੀ ਮੰਮੀ ਜੀ ਘਰਾਂ ਦੇ ਵਿੱਚ ਕੰਮ ਕਰਦੇ ਰਹੇ ਨੇ ਜੀ।
ਹੂੰ
ਜੀ ਲਿਖ ਕੇ ਦੇਣੀ ਹੁੰਦੀ ਹੈ ਪ੍ਰੋਪਰ ਵੀ ਨਾਮ ਹਰਪ੍ਰੀਤ ਕੌਰ, ਪਿੰਡ ਜੌਲੇ ਘਨੌਰ, ਇੱਕ ਕਵਿਤਾ ਸੁਣਾਵੇਗੀ, ਲੋੜਵੰਦ ਪਰਿਵਾਰ ਨਾਲ ਸੰਬੰਧਿਤ ਹੈ।
ਹੂੰ
ਅਸੀਂ ਇਹ ਲਿਖ ਕੇ ਦਿੰਦੇ ਸੀ, ਉਹ ਪਰਚੀ ਪਾੜ ਕੇ ਕਈ ਵਾਰੀ ਦੋ ਤਿੰਨ ਵਾਰ ਮੇਰੇ ਹੱਥ 'ਚ ਫੜਾਈ ਗਈ ਹੈ। ਸਟੇਟ ਲੈਵਲ ਖੇਡੀ, ਫਿਰ ਉਸ ਤੋਂ ਬਾਅਦ ਨੈਸ਼ਨਲ ਇੰਡੋਰ ਸਟੇਡੀਅਮ ਧਰਮਸ਼ਾਲਾ ਦੇ ਵਿੱਚ ਮੈਂ ਨੈਸ਼ਨਲ ਖੇਡ ਕੇ ਆਈ ਸੀ, ਜਿਹਦੇ ਵਿੱਚ ਮੇਰਾ ਆਹ ਵਾਲਾ ਬਰਾਊਨ ਮੈਡਲ ਆਇਆ ਸੀ।
ਅੱਛਾ, ਤੁਸੀਂ ਬ੍ਰੌਨ ਮੈਡਲਿਸਟ ਹੋ।
यूं ही नहीं मिलते तमन्नाओं के शहर, सोचने से कहाँ मिलते हैं तमन्नाओं के शहर, चलना भी ज़रूरी है मंजिल को पाने के लिए।
ਹੂੰ ਹੂੰ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗਿਆਨ ਬੁੱਟੇ ਵਾਲਾ। ਦੋਸਤੋ, ਦਿੜਬੇ ਨੇੜੇ ਪਿੰਡ ਘਨੌੜ ਵਿੱਚ ਬੈਠੇ ਆ। ਪਿਛਲੇ ਦਿਨੀ ਇੱਕ ਰੀਲ ਇੰਸਟਾਗ੍ਰਾਮ ਤੇ ਬਹੁਤ ਜ਼ਿਆਦਾ ਵਾਇਰਲ ਹੁੰਦੀ ਆ, ਜਿੱਥੇ ਇੱਕ ਭੈਣ ਹੱਥ ਵਿੱਚ ਮੈਡਲ ਚੱਕ ਕੇ ਕੱਚਾ ਵਿਹੜਾ ਲਿਪ ਰਹੀ ਹੁੰਦੀ ਆ। ਅੱਜ ਉਹ ਭੈਣ ਸਾਡੇ ਨਾਲ ਮੌਜੂਦ ਆ, ਭੈਣ ਹਰਪ੍ਰੀਤ ਕੌਰ। ਉਹਨਾਂ ਦੇ ਫਾਦਰ ਸਾਹਿਬ ਨੇ ਵੀ ਪੱਚੀ ਸਾਲ ਜਿਹੜਾ ਗਰਾਊਂਡਾਂ ਵਿੱਚ ਸਟੰਟਬਾਜ਼ੀ ਕਰੀ ਤੇ ਭੈਣ ਵੀ ਗਰਾਊਂਡਾਂ ਵਿੱਚ ਰਨਿੰਗ ਕਰਦੇ ਸੀ। ਦੋਸਤੋ, ਗਰਾਊਂਡ ਨਾਲ ਜੁੜਿਆ ਹੋਇਆ ਪਰਿਵਾਰ ਆ। ਪਿਛਲੇ ਦਿਨੀ ਬਾਰਿਸ਼ਾਂ ਵਿੱਚ ਭੈਣ ਹੋਰਾਂ ਦਾ ਘਰ ਜਿਹੜਾ ਡਿੱਗ ਗਿਆ ਸੀਗਾ, ਇੱਕ ਵੀਡੀਓ ਵੀ ਵਾਇਰਲ ਹੋਈ। ਉਸ ਵੀਡੀਓ ਨੂੰ ਦੇਖ ਕੇ ਭੈਣ ਹੋਰਾਂ ਨਾਲ ਗੱਲਬਾਤ ਕਰਨ ਅੱਜ ਪਹੁੰਚੇ ਹਾਂ। ਸਾਰੀ ਗੱਲਬਾਤ ਭੈਣ ਹੋਰਾਂ ਨਾਲ ਕਰਾਂਗੇ। ਸਤਿ ਸ਼੍ਰੀ ਅਕਾਲ ਭੈਣ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ ਵੀਰ ਜੀ, ਚੜ੍ਹਦੀ ਕਲਾ।
ਹੋਰ ਕਿਵੇਂ ਚੱਲਦਾ ਕੰਮ ਕਾਰ?
ਵਧੀਆ ਚੱਲ ਰਿਹਾ ਜੀ ਫਿਲਹਾਲ ਤਾਂ, ਵਾਹਿਗੁਰੂ ਜੀ ਦੀ ਕਿਰਪਾ ਹੈ।
ਹੂੰ, ਠੀਕ ਠਾਕ ਹੋ ਹੁਣ?
ਹਾਂਜੀ ਹਾਂਜੀ।
ਘਰ ਦੀਆਂ ਤਿਆਰੀਆਂ ਕਿਵੇਂ ਚੱਲ ਰਹੀਆਂ ਨੇ?
ਘਰ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਮਤਲਬ ਸੋਚ ਲੱਗੀ ਪਈ ਹੈ ਕਿ ਡੇਢ ਤਾਂ ਲਿਆ, ਹੁਣ ਅੱਗੇ ਵਾਹਿਗੁਰੂ ਜੀ ਆਪੇ ਕਰਨਗੇ।
ਹੂੰ। ਅੱਛਾ, ਵੀ ਤੁਹਾਡੇ ਲਵੇ ਅ, ਨਹੀਂ ਹੈਗਾ ਅ, ਸਮਾਨ ਪੂਰਾ ਘਰ ਦਾ?
ਨਹੀਂ, ਹਾਲੇ ਮਤਲਬ ਘਰ ਦੇੜਨ ਦੀ ਹਾਲੇ ਕੋਈ ਸਲਾਹ ਨਹੀਂ ਸੀ, ਮਤਲਬ ਪਿਛਲੇ ਸਾਲਾਂ 'ਚ ਸੋਚਿਆ ਹੀ ਨਹੀਂ ਸੀਗਾ ਵੀ ਹੁਣ ਘਰ ਪਾਵਾਂਗੇ ਨਵਾਂ, ਤੇ ਹੁਣ ਸਾਨੂੰ ਘਰ ਦੇੜਨਾ ਪੈ ਗਿਆ ਜੀ ਮਜਬੂਰੀ ਕਰਕੇ।
ਹੂੰ ਹੂੰ ਹੂੰ। ਅ, ਡਿੱਗ ਗਿਆ ਜਾਂ ਦੇੜਨਾ ਪੈ ਗਿਆ?
ਹੁਣ ਪਿਛਲੇ ਦਿਨੀ ਆਪਾਂ ਨੂੰ ਪਤਾ ਹੀ ਬਹੁਤ ਬਾਰਿਸ਼ਾਂ ਹੋਈਆਂ, ਉਹਨਾਂ ਦੇ ਵਿੱਚ ਸਾਡਾ ਘਰ ਪਹਿਲਾਂ ਹੀ ਸਾਨੂੰ ਬਹੁਤ ਡਰ ਸੀਗਾ।
ਹੂੰ
ਪਹਿਲਾਂ ਵੀ ਜਿਹੜੀਆਂ ਬਾਰਿਸ਼ਾਂ ਆਉਂਦੀਆਂ ਰਹੀਆਂ ਨੇ, ਸਾਲ ਬਾਅਦ ਜਿਹੜਾ ਮੀਂਹ ਆਉਂਦਾ ਸੀ, ਸਾਨੂੰ ਸੋਚ ਰਹਿੰਦੀ ਸੀ ਘਰ ਡਿੱਗੂਗਾ, ਤਾਂ ਉਹ ਦਿਨ ਆਈ ਗਿਆ।
ਹੂੰ
ਪਿਛਲੀਆਂ ਬਾਰਿਸ਼ਾਂ 'ਚ ਸਾਡਾ ਘਰ ਡਿੱਗ ਗਿਆ ਜੀ। ਇੱਕ ਰਸੋਈ ਡਿੱਗੀ ਤੇ ਦੂਸਰੇ ਨਾਲ ਵਾਲੇ ਕਮਰੇ ਦੀ ਛੱਤ ਡਿੱਗੀ ਸੀ।
ਹੂੰ ਹੂੰ। ਉਹ ਮੈਂ ਵੀਡੀਓ ਵੀ ਤੁਹਾਡੇ ਨਾਲ ਸਾਂਝੀ ਕਰੂੰਗਾ ਦੋਸਤੋ। ਉਹ ਜਿਹੜੀ ਛੱਤ ਦੇ ਤਿੰਨ ਚਾਰ ਬਾਲੇ ਟੁੱਟੇ ਸੀਗੇ, ਚਾਰ ਬਾਲੇ ਜਿਹੜੇ ਟੁੱਟ ਗਏ ਸੀ।
ਹਾਂਜੀ।
ਤੇ ਅ, ਬਾਰਿਸ਼ ਵਿੱਚ ਉਸ ਟਾਈਮ ਲਗਾਤਾਰ ਦਸ ਦਸ ਦਿਨ ਬਾਰਿਸ਼ ਹੁੰਦੀ ਸੀ, ਨਾ ਤਾਂ ਭੈਣ ਹੋਰੀ ਅੰਦਰ ਅ, ਸੌਣ ਜੋਗੇ ਤੇ ਸੀ, ਨਾ ਬਾਹਰ ਸੌਣ ਜੋਗੇ। ਭੈਣੇ, ਜਦੋਂ ਬਾਰਿਸ਼ 'ਚ ਘਰ ਡਿੱਗਿਆ ਫਿਰ ਗੁਜ਼ਾਰਾ ਤੁਸੀਂ ਕਿਵੇਂ ਕਰਿਆ? ਸਮਾਨ ਸਮੂਨ ਕਿੱਥੇ ਰੱਖਿਆ ਤੁਸੀਂ ਆਪਣੇ ਮੈਡਲ ਵਗੈਰਾ?
ਉਸ ਤੋਂ ਬਾਅਦ ਜਦੋਂ ਬਾਰਿਸ਼ਾਂ ਪੈ ਰਹੀਆਂ ਸੀ, ਸਾਰੀ ਛੱਤ ਚੋਰੀ ਸੀ, ਤੇ ਉਸ ਸਮੇਂ ਉਹ ਸਮਾਂ ਇਹੋ ਜਿਹਾ ਸੀਗਾ, ਸਾਡੇ ਘਰ ਦੀ ਜਿਹੜੀ ਪਰਾਂਤ ਸੀਗੀ ਉਹਦੇ ਵਿੱਚ ਆਟੇ ਦੀ ਥਾਂ ਤੇ ਮੀਂਹ ਦਾ ਪਾਣੀ ਸੀ।
ਹੂੰ ਹੂੰ ਹੂੰ
ਤੇ ਸਾਰੇ ਭਾਂਡੇ ਅਸੀਂ ਰੱਖੇ, ਸਾਡੇ ਮੇਰੇ ਬੈੱਡ ਜਿਹੜਾ ਰੱਖਿਆ ਹੋਇਆ ਸੀਗਾ ਅੰਦਰ, ਮੇਰੀਆਂ ਕਿਤਾਬਾਂ ਸਾਰੀਆਂ ਭਿੱਜ ਗਈਆਂ ਜੀ।
ਹੂੰ। ਹੂੰ।
ਮੈਂ ਕੰਧਾਂ ਦੇ ਉੱਤੇ ਮੈਪ ਲਾਏ ਹੋਏ ਸੀਗੇ ਤੇ ਉਹ ਸਾਰੇ ਭਿੱਜ ਗਏ।
ਹੂੰ। ਹੂੰ।
ਉਸ ਤੋਂ ਬਾਅਦ ਜਦ ਮੈਂ ਕਿਤਾਬਾਂ ਚੱਕ ਰਹੀ ਸੀ ਨਾ, ਇੰਨਾ ਜ਼ਿਆਦਾ ਮਨ ਖਰਾਬ ਹੋਇਆ ਕਿ ਕਿ ਵਾਹਿਗੁਰੂ ਨੇ ਐਵੇਂ ਨਹੀਂ ਕਰਨਾ ਚਾਹੀਦਾ ਸੀਗਾ।
ਹੂੰ। ਹੂੰ।
ਤੇ ਉਹ ਸਾਰੀਆਂ ਟਰੋਫੀਆਂ ਆਪਣੀਆਂ ਛੇਤੀ ਛੇਤੀ ਸਾਂਭੀਆਂ, ਉਹ ਇਕੱਠੀਆਂ ਕਰਕੇ ਸਾਰਾ ਸਮਾਨ ਸਮੇਟ ਕੇ ਸਾਨੇ ਗੁਆਂਢੀਆਂ ਦੇ ਘਰੇ ਰੱਖਿਆ ਆਪ।
ਹੂੰ। ਹੂੰ।
ਇਹ ਵਾਹਿਗੁਰੂ ਜੀ ਦਾ ਇਹ ਸ਼ੁਕਰ ਹੈ ਵੀ ਹਨਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਹੈਗਾ।
ਹੂੰ।
ਤੇ ਸਾਰਾ ਕਣਕ ਕੁਣਕ ਆਪਣੀ ਸਾਂਭੀ, ਜਿਹੜੇ ਥੱਲੇ ਸੀਗੇ ਦੋ ਚਾਰ ਉਹ ਸਾਰੇ ਸਾਂਭੇ, ਸਾਰਾ ਸਮਾਨ ਬਾਹਰੇ ਕੱਢ ਲਏ। ਮਤਲਬ ਉਹ ਜਿਹੜੀ ਨਾਲ ਦੇ ਕਮਰੇ 'ਚ ਛੱਤ ਸੀ ਉਹ ਸਾਰੀ ਡਿੱਗੀ ਤੇ ਰਸੋਈ ਤਾਂ ਡਿੱਗੀ ਗਈ ਸੀ ਸਾਰੀ।
ਹੂੰ। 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 ਉਹ ਜਿਹੜੀਆਂ ਟਰੋਫੀਆਂ ਤੁਸੀਂ ਵੀਡੀਓ ਵਿੱਚ ਅਸੀਂ ਦੇਖ ਰਹੇ ਹਾਂਗੇ, ਉਹ ਤੁਸੀਂ ਕਿੱਥੋਂ ਜਿੱਤੀਆਂ ਹੋਈਆਂ ਨੇ?
ਉਹ ਸ਼ੁਰੂਆਤ ਸੀਗੀ ਮੇਰੀ ਪੰਜਵੀਂ ਕਲਾਸ ਤੋਂ ਲੈ ਕੇ ਹੁਣ ਤੱਕ ਦੀ ਮੇਰੀ ਮਿਹਨਤ ਸਾਰੀ ਜਿਹੜੀ ਰਹੀ ਆ, ਉਹ ਸਾਰੀਆਂ ਟਰੋਫੀਆਂ ਨੇਗੀਆਂ।
ਹੂੰ। ਹੂੰ।
ਤੇ ਉਹ ਮੈਂ ਡੈਡੀ ਜੀ ਨਾਲ, ਡੈਡੀ ਜੀ ਬਿਮਾਰ ਰਹਿੰਦੇ ਨੇ, ਉਹਨਾਂ ਨੂੰ ਡਿਪਰੈਸ਼ਨ ਦੀ ਪ੍ਰੋਬਲਮ ਹੋ ਗਈ ਸੀ।
ਹੂੰ।
ਸਾਡੇ ਘਰ ਦਾ ਗੁਜ਼ਾਰਾ ਹੁੰਦਾ ਨਹੀਂ ਸੀਗਾ, ਡੈਡੀ ਜੀ ਤੋਂ ਕੰਮ ਹੁੰਦਾ ਨਹੀਂ ਸੀ, ਹੋਰ ਕੋਈ ਇਨਕਮ ਸੋਰਸ ਹੈ ਨਹੀਂ ਸੀ ਘਰ ਦੇ ਵਿੱਚ।
ਹੂੰ। ਹੂੰ। ਹੂੰ।
ਤੇ ਮੈਂ ਡੈਡੀ ਜੀ ਨਾਲ ਜਾਣਾ, ਪਹਿਲਾਂ ਸਵੇਰੇ ਮੈਂ ਸਕੂਲ ਜਾਂਦੀ, ਸਕੂਲ ਜਾਣ ਤੋਂ ਬਾਅਦ ਡੈਡੀ ਜੀ ਮੈਨੂੰ ਲੈ ਆਉਂਦੇ ਸੀਗੇ ਇੱਕ ਵਜੇ ਜਾਂ ਹਾਫ ਟਾਈਮ ਦੇ ਵਿੱਚ ਲੈ ਆਉਂਦੇ ਸੀ।
ਹੂੰ।
ਤੇ ਉਸ ਤੋਂ ਬਾਅਦ ਅਸੀਂ ਸਿੱਧਾ ਟੂਰਨਾਮੈਂਟ 'ਤੇ ਚੱਲ ਜਾਂਦੇ ਸੀ। ਕਬੱਡੀ ਟੂਰਨਾਮੈਂਟ ਹੁੰਦੇ ਆ ਜਿਹੜੇ ਆਮ ਪਿੰਡਾਂ ਦੇ ਵਿੱਚ, ਉਹਨਾਂ ਦੇ ਵਿੱਚ ਜਾਣਾ ਸੀ।
ਹੂੰ। ਹੂੰ। ਹੂੰ।
ਤੇ ਮੈਂ ਇੱਕ ਕਵਿਤਾ ਸੁਣਾਉਣੀ ਹੁੰਦੀ ਹਾਂ ਤੇ ਰਨਿੰਗ ਕਰਦੇ ਹੁੰਦੇ ਸੀ ਜਦ ਵੀ, ਤੇ ਹੁਣ ਵੀ ਕਬੱਡੀ ਥੋੜ੍ਹਾ ਲੇਟ ਖੇਡਣਾ ਸ਼ੁਰੂ ਕੀਤੀ ਆ।
ਹੂੰ। ਹੂੰ, ਖੇਡਦੇ ਹੋ ਕਬੱਡੀ ਨੂੰ? ਹੂੰ।
ਹਾਂਜੀ, ਥੋੜ੍ਹਾ ਲੇਟ ਖੇਡਣਾ ਸ਼ੁਰੂ ਕੀਤੀ ਆ ਕਬੱਡੀ।
ਹੂੰ।
ਜਦ ਵੀ ਉਹ ਤਾਂ ਜਾਂਦੇ ਹੁੰਦੇ ਸੀ ਕਿਉਂਕਿ ਇਨਕਮ ਸੋਰਸ ਕੋਈ ਹੈ ਨਹੀਂ ਸੀ, ਇਹ ਸੀਗਾ ਵੀ ਸਾਡੇ ਘਰ ਦਾ ਗੁਜ਼ਾਰਾ ਜਿਹੜਾ ਉਹ ਹੋ ਜਾਊਗਾ।
ਹੂੰ।
ਉਸ ਵੇਲੇ ਐਵੇਂ ਹੁੰਦਾ ਸੀਗਾ ਹੀ ਵੀ ਜਿਵੇਂ ਅੱਜ ਰੋਟੀ ਖਾ ਲਈ, ਕੱਲ੍ਹ ਦੀ ਸੋਚ ਪੈ ਜਾਂਦੀ ਸੀਗੀ।
ਅੱਛਾ।
ਤੇ ਉਹ ਜਿਹੜੇ ਕਲੱਬ ਦੇ ਮੈਂਬਰ ਸੀਗੇ ਸੌ, ਦੋ ਸੌ, ਪੰਜ ਸੌ ਜਿੰਨਾ ਵੀ ਉਹਨਾਂ ਤੋਂ ਹੁੰਦਾ ਸੀਗਾ, ਉਹ ਸਾਡੇ ਕ- ਸਾਡੀ ਮਦਦ ਕਰ ਦਿੰਦੇ ਸੀਗੇ।
ਹੂੰ। ਹੂੰ।
ਤੇ ਆਲੇ ਦੁਆਲੇ ਜਿਹੜੇ ਦਰਸ਼ਕ ਨੇ ਉਹਨਾਂ ਨੇ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ ਜੀ।
ਹੂੰ।
ਤੇ ਉਹਨਾਂ ਨੇ ਜਿਹੜੇ ਸਾਨੂੰ ਦਿੱਤੇ ਨੇ ਦਸ, ਵੀਹ, ਪੰਜਾਹ, ਉਹਨਾਂ ਦੇ ਨਾਲ ਹੀ ਸਾਡੇ ਘਰ ਦਾ ਗੁਜ਼ਾਰਾ ਜਿਹੜਾ ਹੋਇਆ, ਉਹਦੇ ਨਾਲ ਹੀ ਮੇਰੀ ਭੈਣ ਪੜ੍ਹੀ ਹੈ ਤੇ ਮੈਂ ਪੜ੍ਹੀ ਹਾਂ ਜੀ।
ਹੂੰ।
ਤੇ ਮੇਰੀ ਭੈਣ ਨੇ ਵੀ ਦਿਹਾੜੀਆਂ ਕਰੀਆਂ ਨੇ, ਝੋਨਾ ਲਾਇਆ ਜੀ, ਜੀਰੀਆਂ ਝਾੜੀਆਂ ਨੇ।
ਹੂੰ।
ਮੇਰੀ ਮੰਮੀ ਜੀ ਘਰਾਂ ਦੇ ਵਿੱਚ ਕੰਮ ਕਰਦੇ ਰਹੇ ਨੇ ਜੀ, ਈਵਨ ਹੁਣ ਵੀ ਜਾਂਦੇ ਨੇ ਜੀ।
ਹੂੰ। ਹੂੰ। ਤੁਹਾਡੀ ਕੋਈ ਹੈਲਪ ਨਹੀਂ ਹੋਈ? ਤੁਸੀਂ ਅ, ਕਿੰਨੇ ਟਾਈਮ ਤੋਂ ਗਰਾਊਂਡ ਨਾਲ ਜੁੜੇ ਹੋ? ਤੁਸੀਂ ਦੱਸਿਆ ਵੀ ਫਾਦਰ ਸਾਹਿਬ ਵੀ ਪੱਚੀ ਸਾਲ ਜਿਹੜਾ ਉਹਨਾਂ ਨੇ ਗਰਾਊਂਡਾਂ ਵਿੱਚ ਅ, ਸਟੰਟਬਾਜ਼ੀ ਕੀਤੀ ਹੈ, ਕੋਈ ਹੈਲਪ ਨਹੀਂ ਹੋਈ ਹੈਗੀ, ਕੋਈ ਸਨਮਾਨ ਇਹ ਹੋ ਗਿਆ ਹੋਵੇ?
ਨਹੀਂ, ਸਨਮਾਨ ਜਿਵੇਂ ਟੂਰਨਾਮੈਂਟਾਂ 'ਤੇ ਜਾਂਦੇ ਹੁੰਦੇ ਸੀ ਹਨਾ, ਉਹ ਕਲੱਬ ਵਾਲੇ ਵੀਰ ਸੀ ਜਿਹੜੇ, ਉਹੀ ਸਾਡੀ ਹੈਲਪ ਕਰ ਦਿੰਦੇ ਸੀਗੇ।
ਹੂੰ।
ਸੌ, ਪੰਜ ਸੌ ਜਿੰਨਾ ਵੀ ਉਹਨਾਂ ਦਾ ਹੁੰਦਾ ਸੀਗਾ ਉਹ ਕਰ ਦਿੰਦੇ ਹੁੰਦੇ ਸੀ ਤੇ ਪਲੱਸ ਟਰੋਫੀ ਨਾਲ ਸਾਨੂੰ ਦਿੰਦੇ ਹੁੰਦੇ ਸੀ ਹਨਾ, ਬਹੁਤ ਸਨਮਾਨ ਕਰਦੇ ਸੀ।
ਹੂੰ। ਹੂੰ। ਹੂੰ।
ਪਰ ਕਈ ਥਾਵਾਂ 'ਤੇ ਸਾਡੀ ਗੱਲ ਵੀ ਨਹੀਂ ਸੁਣੀ ਜਾਂਦੀ ਸੀ।
ਹੂੰ।
ਬਾਊਂਸਰ ਖੜ੍ਹੇ ਹੁੰਦੇ ਨੇ ਬਾਹਰ, ਉਹ ਸਾਨੂੰ ਅਲਾਊਡ ਨਹੀਂ ਕਰਦੇ ਹੁੰਦੇ ਸੀ। ਉਸ ਵੇਲੇ ਸਾਡਾ ਬਹੁਤ ਮਨ ਦੁਖੀ ਹੁੰਦਾ ਸੀਗਾ। ਇੱਕ ਵਾਰੀ ਮੈਨੂੰ ਯਾਦ ਆ, ਅਸੀਂ ਬਹੁਤ ਦੂਰ ਗਏ ਸੀ ਤੇ ਸਾਡਾ ਪੰਜ ਸੌ ਤੇਲ ਤੇਲ ਫੁੱਕ ਗਿਆ ਹਨਾ, ਇੰਨੀ ਦੂਰ ਗਏ ਵੀ ਅਸੀਂ, ਉੱਥੋਂ ਜਾ ਕੇ ਸਾਨੂੰ ਵਾਪਸ ਐਵੇਂ ਮੋੜਤਾ ਕਿ ਇਹ ਵੀ ਅਲਾਊਡ ਨਹੀਂ ਹੈਗੇ, ਇਹ ਐਵੇਂ ਐਵੇਂ ਵਿਅਕਤੀਗਤ ਕਰਤੱਵ ਕਰਨੇ ਅਲਾਊਡ ਨਹੀਂ ਹੈਗੇ।
ਹੂੰ। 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 ਹੂੰ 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 ਅੱਛਾ, ਬਾਊਂਸਰਾਂ ਨੇ ਮੋੜਤਾ ਜਾਂ ਕਮੇਟੀ ਨੇ ਮੋੜਤਾ?
ਹਾਂਜੀ। ਬਾਊਂਸਰਾਂ ਨੇ ਬਾਹਰ ਤੋਂ ਹੀ ਮੋੜਤਾ, ਕਿਉਂਕਿ ਕਮੇਟੀ ਵਾਲੇ ਕਈ ਵਾਰ ਉਹਨਾਂ ਨੂੰ ਕਹਿ ਕੇ ਰੱਖਦੇ ਹੁੰਦੇ ਨੇ ਵੀ ਕੋਈ ਵੀ ਐਵੇਂ ਦਾ ਆਵੇ ਵੀ ਹਨਾ, ਵੀ ਟਾਈਮ ਸ਼ਾਰਟੇਜ ਜਾਂ ਉਹਨਾਂ ਦਾ ਕੋਈ ਵੀ ਇੰਡੀਵਿਜੂਅਲ ਉਹਨਾਂ ਦਾ ਕਾਰਨ ਹੋਊਗਾ, ਉਹ ਨਹੀਂ ਅਲਾਊਡ ਕਰਦੇ ਹੁੰਦੇ।
ਹੂੰ ਕੀ ਹੁਣ ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ ਤੁਸੀਂ ਵੀ ਇੱਦਾਂ ਨਹੀਂ ਕਰਨਾ ਚਾਹੀਦਾ, ਜਾਂ ਵੀ ਸਾਡੀ ਰੋਜੀ ਰੋਟੀ ਇਸ ਕੰਮ ਤੋਂ ਚੱਲਦੀ ਹੈ, ਤੁਸੀਂ ਬਾਹਰੋਂ ਮੋੜ ਦਿੰਦੇ ਹੋ, ਕੁਝ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਹਾਂਜੀ। ਹਾਂਜੀ। ਜਿਵੇਂ ਆਪਾਂ ਨੂੰ ਸਭ ਨੂੰ ਪਤਾ ਹੀ ਹੈ ਹਨਾ, ਇਹ ਕਬੱਡੀ ਦੀ ਬਹੁਤ ਜ਼ਿਆਦਾ ਦੇਣ ਆ, ਕਈ ਘਰਾਂ ਦੇ ਚੁੱਲ੍ਹੇ, ਜ਼ਿਆਦਾਤਰ ਚੁੱਲ੍ਹੇ ਘਰਾਂ ਦੇ ਕਬੱਡੀ ਦੇ ਸਿਰ 'ਤੇ ਹੀ ਚੱਲਦੇ ਨੇ।
ਹੂੰ
ਅਤੇ ਉਹਨਾਂ ਨੂੰ ਵੈਸੇ ਕਬਲ ਕਲੱਬ ਵਾਲਿਆਂ ਨੂੰ ਐਵੇਂ ਨਹੀਂ ਕਰਨਾ ਚਾਹੀਦਾ ਹੁੰਦਾ, ਕਿਉਂਕਿ ਜਿਵੇਂ ਕਈ ਕਬੱਡੀ ਖਿਡਾਰੀ ਨੇ ਉਹ ਬਹੁਤ ਵਧੀਆ ਹੈ ਨਾ ਆਪਣੀ ਮਿਹਨਤ ਕਰਦੇ ਨੇ, ਚਲੋ ਆਪਾਂ ਇਹ ਨਹੀਂ ਹੈ ਨਾ, ਮਿਹਨਤ ਬਹੁਤ ਕਰਦੇ ਨੇ ਉਹ, ਅਤੇ ਉਹਨਾਂ ਨੂੰ ਵੀ ਤਾਂ ਜਿਵੇਂ ਆਪਾਂ ਇੰਨੇ ਇੰਨੇ ਪ੍ਰਾਈਜ਼ ਦਿੰਦੇ ਹਾਂ, ਪਰ ਕਿਸੇ ਗਰੀਬ ਦੀ ਐਵੇਂ ਸੌ, ਦੋ ਸੌ ਜਾਂ ਪੰਜ ਸੌ ਨਾਲ ਆਪਾਂ ਹੈਲਪ ਕਰ ਦਈਏ, ਉਹਦੇ ਨਾਲ ਕੋਈ ਘਾਟਾ ਨਹੀਂ ਪੈਂਦਾ ਹੁੰਦਾ।
ਹੂੰ ਹੂੰ ਨਹੀਂ, ਉਹ ਕੋਈ ਹੈਲਪ ਵੀ ਨਹੀਂ ਸੀ ਤੁਹਾਡੀ, ਉਹ ਤਾਂ ਮਿਹਨਤ ਸੀ ਜੀ। ਤੁਸੀਂ ਕੋਈ ਰਨਿੰਗ ਕਰਦੇ ਤਾਂ ਲੋਕਾਂ ਨੇ ਦੇਣੇ ਸੀ ਉਹ ਤਾਂ।
ਹਾਂਜੀ। ਹਾਂਜੀ, ਦੇਣੇ ਸੀ, ਹਾਂਜੀ। ਵੀ ਇੱਕ ਵਾਰੀ ਸਾਨੂੰ ਆਪਣੀ ਜਿਹੜੀ ਚੀਜ਼ ਆ ਉਹ ਪਰਫੋਰਮ ਕਰਨ ਦਾ ਮੌਕਾ ਜਿਹੜਾ ਉਹ ਦੇਣਾ ਚਾਹੀਦਾ ਹੁੰਦਾ ਹੈ।
ਹੂੰ ਗਰਾਊਂਡ 'ਚ ਹੀ ਨਹੀਂ ਵੜਨ ਦਿੱਤਾ ਯਾਰ। ਉਹ ਵੀ ਤੁਸੀਂ ਇੱਕ ਕੁੜੀ ਹੋ, ਕੁੜੀ ਤਾਂ ਚਲੋ ਕੀ ਮਾਹੌਲ ਕਿਸੇ ਦਾ ਖਰਾਬ ਕਰੂਗੀ ਗਰਾਊਂਡ 'ਚ ਜਾ ਕੇ, ਨਸ਼ੇੜੀ ਬੰਦਾ ਤਾਂ ਹੋਈ ਆਪਾਂ ਕਹਿ ਦਈਏ ਵੀ ਯਾਰ ਆਪਾਂ ਅੰਦਰ ਜਾਈਏ, ਕੀ ਪਤਾ ਲੜ ਪਵੇ ਅੰਦਰ, ਇਹਨੂੰ ਬਾਹਰ ਹੀ ਰੋਕ ਦਈਏ।
ਹਾਂਜੀ, ਕਈ ਵਾਰੀ ਅਲਾਊਡ ਨਹੀਂ ਕਰਦੇ। ਹਾਂਜੀ।
ਤੁਸੀਂ ਕੁੜੀ ਸੀ, ਤੁਸੀਂ ਵੀ ਉਹ ਇੱਕ ਸਟੰਟ ਕਰਨ ਜਾਣਾ ਸੀ, ਆਪਣੇ ਗੇਮ ਦਾ ਪ੍ਰਦਰਸ਼ਨ ਕਰਨ ਜਾਣਾ ਸੀ।
ਹਾਂਜੀ। ਉਦੋਂ ਬਾਈ ਜੀ ਬਹੁਤ ਮਨ ਖਰਾਬ ਹੁੰਦਾ। ਕਈ ਥਾਵਾਂ 'ਤੇ ਤਾਂ ਸਾਡੀ ਜਿਹੜੀ ਮੈਂ ਆਪਦਾ ਨਾਮ ਪਰਚੀ ਲਿਖ ਕੇ ਦਿੰਦੀ ਹੁੰਦੀ ਹਾਂ ਪ੍ਰੋਪਰ ਵੀ ਨਾਮ Harpreet kaur, ਪਿੰਡ ਜੌੜੀਆਂ ਘਨੌਰ ਤੋਂ, ਇੱਕ ਕਵਿਤਾ ਸੁਣਾਵੇਗੀ, ਲੋੜਵੰਦ ਪਰਿਵਾਰ ਨਾਲ ਸੰਬੰਧਿਤ ਹੈ।
ਹੂੰ ਹੂੰ
ਅਸੀਂ ਇਹ ਲਿਖ ਕੇ ਦਿੰਦੇ ਸੀ, ਉਹ ਪਰਚੀ ਪਾੜ ਕੇ ਕਈ ਵਾਰੀ ਦੋ ਤਿੰਨ ਵਾਰ ਮੇਰੇ ਹੱਥ 'ਚ ਫੜਾਈ ਗਈ ਹੈ।
ਕਮੈਂਟੇਟਰਾਂ ਵੱਲੋਂ
ਹਾਂਜੀ, ਕਈ ਵਾਰ ਕਲੱਬ ਵਾਲੇ ਵੀ ਐਵੇਂ ਕਰਦੇ ਸੀ ਵੀ ਨਹੀਂ ਸਾਡੇ ਕੋਲ ਟਾਈਮ ਨਹੀਂ ਹੈਗਾ, ਕੋਈ ਗੱਲ ਨਹੀਂ ਸੁਣਦੇ ਸੀਗੇ।
ਐਵੇਂ ਹੁੰਦਾ?
ਹਾਂਜੀ।
ਕਿੱਥੇ ਤੁਸੀਂ ਦੱਸ ਸਕਦੇ ਹੋ, ਨਾਮ ਲੈ ਸਕਦੇ ਹੋ ਉਸ?
ਇਸ ਇੱਧਰ ਧੂਰੀ ਸਾਈਡ ਹੈਗਾ ਜੀ, ਇੱਧਰ ਪਿੰਡ ਸੀਗਾ, ਪ੍ਰੋਪਰ ਨਾਂ ਮੈਨੂੰ ਯਾਦ, ਪਰ ਜਦੋਂ ਘਟਨਾ ਹੋਈ ਸੀ ਮੈਨੂੰ ਦੋ ਤਿੰਨ ਵਾਰੀ ਐਵੇਂ ਹੋਇਆ ਜੀ, ਉਦੋਂ ਬਹੁਤ ਮਨ ਖਰਾਬ ਹੁੰਦਾ ਜੀ।
ਹਾਂ ਹੂੰ ਤਾਂ ਦੋਸਤੋ, ਕਮੇਟੀਆਂ ਨੂੰ ਬੇਨਤੀ ਹੈ ਬਾਈ ਹੱਥ ਬੰਨ੍ਹ ਕੇ, ਆਪਾਂ ਬੜੇ ਬੜੇ ਪਲੇਅਰਾਂ 'ਤੇ ਤਾਂ ਰੇਡਾਂ 'ਤੇ ਵੀ ਦਸ ਦਸ ਗਿਆਰਾਂ ਗਿਆਰਾਂ ਹਜ਼ਾਰ ਰੁਪਇਆ ਲਾ ਦਿੰਦੇ ਹਾਂ, ਜਦੋਂ ਕੋਈ ਭੈਣ ਆਪਦੀ ਖੇਡ ਦਾ ਪ੍ਰਦਰਸ਼ਨ ਕਰਨ ਆਉਂਦੀ ਹੈ ਤਾਂ ਉਹਨੂੰ ਮੌਕਾ ਜ਼ਰੂਰ ਦਿਆ ਕਰੋ। ਕੋਈ ਵੀ ਆਉਂਦਾ, ਸਾਰੇ ਆਪਦਾ ਰੋਜੀ ਰੋਟੀ ਗਰਾਊਂਡਾਂ ਨਾਲ ਹੀ ਚੱਲਦੀ ਹੈ। ਕਬੱਡੀ ਮਾਂ ਖੇਡ ਕਬੱਡੀ ਆ, ਸਾਰਿਆਂ ਨੂੰ ਆਸ ਹੁੰਦੀ ਹੈ ਕਿ ਸਾਡਾ ਜਿਹੜੀ ਇੱਥੇ ਸੁਣਵਾਈ ਹੋਊਗੀ, ਤਾਂ ਇਹੋ ਜਿਹੇ ਕੰਮਾਂ ਤੋਂ ਗੁਰੇਜ਼ ਕਰਿਆ ਕਰੋ, ਪਲੇਅਰਾਂ ਦਾ ਸਾਥ ਦਿਆ ਕਰੋ। ਫਿਰ ਤੁਸੀਂ ਉੱਥੋਂ ਟੂਰਨਾਮੈਂਟ ਤੋਂ ਨਿਰਾਸ਼ ਹੋ ਕੇ ਆ ਜਾਂਦੇ ਸੀ ਭੈਣੇ?
ਟੂਰਨਾਮੈਂਟ 'ਤੇ ਵੀਰੇ ਕਈ ਵਾਰ ਇਹ ਹੁੰਦਾ ਸੀਗਾ, ਅਸੀਂ ਗੇਮ ਕਰ ਲੈਂਦੇ ਸੀ, ਉਸ ਤੋਂ ਬਾਅਦ ਵੀ ਕਈ ਆ ਕੇ ਇਹ ਕਹਿ ਦਿੰਦੇ ਸੀ ਵੀ ਕੀ ਕਰਿਆ ਤੁਸੀਂ, ਵੀ ਕੀ ਕਰਦੇ ਹੋ ਹਨਾ, ਵੀ ਤੁਸੀਂ ਪੜ੍ਹਦੇ ਨਹੀਂ ਹੈਗੇ ਹਨਾ, ਵੀ ਤੁਸੀਂ ਆਪਣੇ ਵਧੀਆ ਐਵੇਂ ਹੋਰ ਗੇਮ 'ਚ ਪਵੋ।
ਹੂੰ ਹੂੰ
ਮੈਂ ਉਹਨਾਂ ਨੂੰ ਇੱਕ ਗੱਲ ਕਹਿੰਦੀ ਸੀ ਵੀਰੇ ਵੀ ਹਰ ਇੱਕ ਦਾ ਮਨ ਕਰਦਾ ਹੁੰਦਾ ਹਨਾ, ਹਰੇਕ ਦੇ ਸੁਪਨੇ ਹੁੰਦੇ ਨੇ ਵੀ ਅਸੀਂ ਵੀ ਖੇਡੀਏ, ਕਈ ਵਾਰ ਘਰ ਦੀ ਹਾਲਾਤ ਇਹੋ ਜਿਹੇ ਹੁੰਦੇ ਨੇ ਵੀ ਬੰਦਾ ਮਜਬੂਰ ਹੋ ਜਾਂਦਾ ਹਨਾ।
ਹਾਂ ਹਾਂ ਤੁਸੀਂ ਕਵਿਤਾ ਬੋਲ ਕੇ ਆਪਣੇ ਘਰ ਦਾ ਗੁਜ਼ਾਰਾ ਚਲਾਉਂਦੇ ਸੀ। ਉਹ ਕਵਿਤਾ ਸਾਨੂੰ
ਹਾਂਜੀ, ਕਵਿਤਾ ਤੋਂ ਬਾਅਦ ਕਵਿਤਾ ਤੋਂ ਬਾਅਦ ਮੈਂ ਰਨਿੰਗ ਕਰਦੀ ਹੁੰਦੀ ਸੀ, ਗਰਾਊਂਡ ਦੇ ਚੱਕਰ ਲਾਉਂਦੀ ਹੁੰਦੀ ਸੀ।
ਕਵਿਤਾ ਵੀ ਨਹੀਂ ਬੋਲਣ ਦਿੱਤੀ ਜਾਂਦੀ ਸੀ ਤੁਹਾਨੂੰ ਗਰਾਊਂਡ 'ਚ?
ਕਈ ਵਾਰ ਗਰਾਊਂਡ 'ਚ ਕੀ ਉੱਥੇ ਜਦੋਂ ਐਂਟਰੈਂਸ 'ਤੇ ਵੀ ਨਹੀਂ ਐਂਟਰ ਹੋਣ ਦਿੱਤਾ, ਸਟੇਜ 'ਤੇ ਤਾਂ ਬਿਲਕੁਲ ਵੀ ਨਹੀਂ ਚੜ੍ਹਨ ਦਿੱਤਾ ਜਾਂਦਾ ਸੀ, ਵੀ ਆਈ ਪੀਜ਼ ਆਉਂਦੇ ਨੇ ਉਹਨਾਂ ਤੋਂ ਨਹੀਂ ਐਂਟਰ ਹੋਣ ਦਿੱਤਾ ਜਾਂਦਾ ਸੀ, ਕਹਿੰਦੇ ਵੀ ਤੁਸੀਂ ਨੀਚੇ ਖੜ੍ਹ ਜਾਓ।
ਹੂੰ ਹੂੰ ਤਾਂ ਕੋਈ ਗੱਲ ਨਹੀਂ ਭੈਣੇ, ਜਿਹੜਾ ਨੇ ਨਹੀਂ ਤੈਨੂੰ ਗਰਾਊਂਡ ਵਿੱਚ ਵੜਨ ਦਿੱਤਾ, ਅਸੀਂ ਬੈਠੇ ਹਾਂ। ਤੁਸੀਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਜੇ ਕੋਈ ਉਹਨਾਂ ਨੂੰ ਗੱਲ ਕਹਿਣਾ ਚਾਹੁੰਦੇ ਹੋ ਤਾਂ ਕਹਿ ਸਕਦੇ ਹੋ, ਨਹੀਂ ਤੁਸੀਂ ਆਪਣੀ ਕਵਿਤਾ ਇੱਥੇ ਸੁਣਾਓ। ਜਿੱਥੇ ਤੱਕ ਸਾਡੀ ਕੋਸ਼ਿਸ਼ ਆ, ਜਿੱਥੇ ਤੱਕ ਸਾਨੂੰ ਸੁਣਨ ਵਾਲੇ ਚਾਰ ਭਰਾ ਨੇ, ਉਹਨਾਂ ਤੱਕ ਤੁਹਾਡੀ ਕਵਿਤਾ ਅਸੀਂ ਜ਼ਰੂਰ ਪਹੁੰਚਾਵਾਂਗੇ। ਤੁਸੀਂ ਆਪਣੀ ਉਹ ਕਵਿਤਾ ਸੁਣਾਓ ਜਿਹੜੀ ਤੁਸੀਂ ਗਰਾਊਂਡਾਂ 'ਚ ਸੁਣਾਉਂਦੇ ਹੋ।
ਮੈਂ ਰਾਮਫਲ ਰਾਜਲਹੇੜੀ ਜੀ ਦੀ ਲਿਖੀ ਹੋਈ ਕਵਿਤਾ ਅਕਸਰ ਸੁਣਾਉਣੀ ਹੁੰਦੀ ਹਾਂ।
ਹੂੰ।
ਅੱਗੇ ਹੋ ਕੇ ਸਭਨਾਂ ਦਾ ਦੁੱਖ ਵੰਡਾਈਏ, ਪਾਣੀ ਬਾਣੀ ਧੀਆਂ ਲੋਕੋ ਰੁੱਖ ਬਚਾਈਏ। ਸਭ ਤੋਂ ਅਨਮੋਲ ਖਜ਼ਾਨਾ ਮੁੱਕ ਗਿਆ ਜੇ ਪਾਣੀ, ਪਾਣੀ ਤੋਂ ਬਿਨ ਮਰ ਜਾਵਾਂਗੇ ਹੋ ਜੂ ਖਤਮ ਕਹਾਣੀ।
ਹੂੰ।
ਗਲੀ ਗਲੀ ਵਿੱਚ ਦਈਏ ਹੋਕਾ, ਕਿਧਰੇ ਨਾ ਪੈ ਜਾਵੇ ਸੋਕਾ, ਸਭ ਤਾਈਂ ਸਮਝਾਈਏ, ਪਾਣੀ ਬਾਣੀ ਧੀਆਂ ਲੋਕੋ ਰੁੱਖ ਬਚਾਈਏ।
ਹੂੰ।
ਪਵਨ ਬਾਣੀ ਨੂੰ ਪਵਨ ਹੱਥਾਂ ਨਾਲ ਲਿਖ ਗਏ ਗੁਰੂ ਪਿਆਰੇ, ਸੱਚ ਦਾ ਸਦਾ ਸੁਨੇਹਾ ਦੇਵੋ ਦੁਨੀਆ ਦੇ ਵਿੱਚ ਸਾਰੇ। ਕਰਕੇ ਲੋਕੋ ਠੋਸ ਇਰਾਦਾ, ਆਜੋ ਕਰੀਏ ਕਾਇਮ ਮਰਿਆਦਾ, ਸਾਰੇ ਸੀਸ ਝੁਕਾਈਏ, ਪਾਣੀ ਬਾਣੀ ਧੀਆਂ ਲੋਕੋ ਰੁੱਖ ਬਚਾਈਏ।
ਹੂੰ। ਹੂੰ।
ਝੂਠੀ ਸ਼ਾਨ ਦੀ ਖਾਤਰ ਲੋਕੀ ਧੀਆਂ ਫਿਰਨ ਮਰਾਉਂਦੇ, ਜਨਮ ਦਾਤੀ ਦੀ ਹੋਂਦ ਕਾਸ ਤੋਂ ਖਤਰੇ ਦੇ ਵਿੱਚ ਪਾਉਂਦੇ। ਧੀਆਂ ਦੇ ਜੋ ਕਾਤਲ ਮਾਪੇ, ਉਹਨਾਂ ਨੂੰ ਫਿਰ ਪੈਣ ਸਿਆਪੇ, ਰਲ ਕੇ ਲਾਨਤ ਪਾਈਏ, ਪਾਣੀ ਬਾਣੀ ਧੀਆਂ ਲੋਕੋ ਰੁੱਖ ਬਚਾਈਏ।
ਹੂੰ।
ਰਾਜ ਲਹੇੜੀ ਰੁੱਖ ਅਸਾਨੂੰ ਦਿੰਦੇ ਠੰਡੀਆਂ ਛਾਵਾਂ, ਖੜ ਸੁੱਕ ਹੋ ਕੇ ਬਾਲਣ ਦੇਵੇ ਰੁੱਖ ਕੋਈ ਟਾਵਾਂ ਟਾਵਾਂ। ਗੱਲ ਸੁਣੀ ਤੂੰ ਲੱਕੜਹਾਰੇ, ਸੁੱਟਦੇ ਕਹੀ ਕੁਹਾੜੇ ਆਰੇ, ਰੁੱਖਾਂ ਉੱਪਰ ਕਹਿਰ ਨਾ ਢਾਈਏ, ਪਾਣੀ ਬਾਣੀ ਧੀਆਂ ਲੋਕੋ ਰੁੱਖ ਬਚਾਈਏ।
ਹੂੰ, ਬਹੁਤ ਸੋਹਣਾ ਭੈਣੇ, ਬਹੁਤ ਸੋਹਣਾ। ਬਾਈ ਇਸ ਭੈਣ ਦੀ ਇਸ ਕਵਿਤਾ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਉਹ ਬੰਦਿਆਂ ਲਵੇ ਪਹੁੰਚੇ ਜਿਹੜੇ ਇਸ ਭੈਣ ਨੂੰ ਗਰਾਊਂਡਾਂ ਵਿੱਚ ਕਵਿਤਾ ਬੋਲਣ ਤੋਂ ਰੋਕਦੇ ਸੀਗੇ। ਹੁਣ ਇਸ ਕਵਿਤਾ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਟੋਰੀਆਂ 'ਤੇ ਜ਼ਰੂਰ ਲਾਇਓ ਤਾਂ ਕਿ ਭੈਣ ਦੀ ਇਹ ਕਵਿਤਾ ਹਰੇਕ ਇਨਸਾਨ ਤੱਕ ਪਹੁੰਚ ਸਕੇ। ਇੱਕ ਤੁਸੀਂ ਹੋਰ ਕਵਿਤਾ ਦਾ ਜ਼ਿਕਰ ਕਰਿਆ ਸੀ ਭੈਣੇ, ਇਹ ਰਾਮਫਲ ਰਾਜਲਹੇੜੀ ਜੀ ਦੀ ਲਿਖੀ ਹੋਈ ਆ?
ਹਾਂਜੀ, ਉਹਨਾਂ ਦੀ ਲਿਖੀ ਹੋਈ ਹੈ। ਉਸ ਤੋਂ ਪਹਿਲਾਂ ਮੈਂ ਖੁਦ ਦੀ ਲਿਖੀ ਹੋਈ ਸੁਣਾਉਂਦੀ ਹੁੰਦੀ ਸੀ, ਉਹ ਧੀਆਂ ਬਾਰੇ ਸੀ।
ਹੂੰ। ਹੂੰ। ਉਹ ਦੱਸਿਓ, ਉਹ ਸੁਣਾਓ ਤੁਸੀਂ।
ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ।
ਹੂੰ। ਹੂੰ।
ਧੀਏ ਇੱਕ ਅਜਿਹੀ ਦਇਆ ਜੋ ਬੰਨ੍ਹਦੀ ਵੀਰ ਨੂੰ ਰੱਖੜੀ, ਧੀ ਤੋਂ ਹੀ ਮਾਂ ਬਣ ਜਾਂਦੀ ਏ, ਨਾਂ ਰੌਸ਼ਨ ਜੱਗ ਤੇ ਕਰ ਜਾਂਦੀ ਏ।
ਹੂੰ।
ਧੀ ਨਾ ਕਦੇ ਦੁਰਕਾਰੋ, ਇਹ ਧੀ ਤਾਂ ਤੁਹਾਡੇ ਸਿਰ ਦਾ ਤਾਜ ਓਏ ਲੋਕੋ।
ਹੂੰ। ਹੂੰ। ਹੂੰ।
ਮਾਂ ਗੁਜਰੀ ਵੀ ਇੱਕ ਧੀ ਹੀ ਸੀ।
ਹੂੰ। ਜਿਵੇਂ ਭੈਣੇ ਤੁਸੀਂ ਗਰਾਊਂਡਾਂ ਵਿੱਚ ਜਾਂਦੇ ਸੀਗੇ, ਰਨਿੰਗ ਕਰਦੇ ਸੀਗੇ ਜਾਂ ਕਵਿਤਾ ਬੋਲਦੇ ਸੀਗੇ, ਕਬੱਡੀ ਜ਼ਿਆਦਾਤਰ ਜਿਹੜੀ ਮਰਦਾਂ ਦੀ ਖੇਡ ਆ, ਉੱਥੇ ਸਾਰੇ ਬੰਦੇ ਹੁੰਦੇ ਹੋਣਗੇ। ਤੁਹਾਨੂੰ ਪਿੰਡ ਵਾਲੇ ਨਹੀਂ ਕਹਿੰਦੇ ਸੀ ਵੀ ਉਹ ਬੰਦਿਆਂ ਵਿੱਚ ਤੂੰ ਇਕੱਲੀ ਕੁੜੀ ਕੀ ਕਰਨ ਜਾਂਦੀ ਆ, ਤੂੰ ਆਪਦਾ ਕੋਈ ਹੋਰ ਕੰਮ ਕਰ ਦੇਖ ਲੈ?
ਹਾਂਜੀ, ਇਹ ਤਾਂ ਜਦੋਂ ਗੇਮ ਕਰਕੇ ਹਟਦੇ ਸੀ, ਜਦੋਂ ਸਾਡਾ ਫ੍ਰੀ ਟਾਈਮ ਹੁੰਦਾ ਜਾਂ ਕੋਈ ਵੀ ਆ ਕੇ ਕਈ ਵਾਰ ਕਹਿ ਦਿੰਦਾ ਹੁੰਦਾ ਸੀ ਹਨਾ, ਆਪਣੀ ਆਪਣੀ ਮੈਂਟੈਲਿਟੀ ਹੁੰਦੀ ਆ, ਲੋਕ ਕਈ ਵਾਰੀ ਆ ਕੇ ਕਹਿ ਦਿੰਦੇ ਸੀ ਵੀ ਕੀ ਹੈ, ਮੇਰੇ ਡੈਡੀ ਜੀ ਨੂੰ ਕਹਿ ਦਿੰਦੇ ਸੀ ਵੀ ਕੀ ਹੈ ਤੂੰ ਕੁੜੀਆਂ ਨੂੰ ਕੁੜੀ ਨੂੰ ਲੈ ਕੇ ਫਿਰੀ ਜਾਂਦਾ ਹਨਾ, ਵੀ ਕੰਮ ਕਰ ਲਓ, ਇਹ ਕਰ ਲਓ।
ਹੂੰ। ਹੂੰ। ਹੂੰ।
ਜਦ ਤਾਂ ਟਾਈਮ ਤੇ ਵੀ ਕੋਈ ਜਵਾਬ ਦੇਣ ਨੂੰ ਹੁੰਦਾ ਨਹੀਂ ਸੀਗਾ, ਵੀ ਇੱਕ ਮਜਬੂਰੀ ਹੁੰਦੀ ਸੀਗੀ, ਪਰ ਮਨ ਹੀ ਮਨ ਇਹ ਚੱਲਦਾ ਹੁੰਦਾ ਸੀ ਵੀ ਕਿਸੇ ਦਾ ਮਨ ਨਹੀਂ ਕਰਦਾ ਹੁੰਦਾ ਐਵੇਂ।
ਹੂੰ। ਹੂੰ।
ਤੇ ਉਹ ਇੱਕ ਤਰ੍ਹਾਂ ਨਾਲ ਇਹ ਐਵੇਂ ਫੀਲ ਹੁੰਦਾ ਸੀਗਾ ਵੀ ਜੇ ਵਾਹਿਗੁਰੂ ਜੀ ਨੇ ਇਹੋ ਜਿਹੇ ਦਿਨ ਦਿੱਤੇ ਨੇ ਤਾਂ ਸਾਨੂੰ ਇਹ ਲੋਕਾਂ ਤੋਂ ਐਵੇਂ ਸੁਣਨਾ ਪੈ ਰਿਹਾ ਹੁੰਦਾ। ਪਰ ਫਿਰ ਵੀ ਮੈਂ ਉਸ ਚੀਜ਼ ਤੋਂ ਇੱਕ ਤਰ੍ਹਾਂ ਨਾਲ ਮੋਟੀਵੇਟ ਹੁੰਦੀ ਹਾਂ ਕਿ ਮੈਂ ਇਹ ਆਪਦਾ ਸੰਘਰਸ਼ ਇੱਥੇ ਨਹੀਂ ਛੱਡਣਾ, ਵੀ ਮੈਂ ਅੱਗੇ ਜਾ ਕੇ ਹਾਲੇ ਬਹੁਤ ਕੁਝ ਕਰਨਾ ਤਾਂ ਕਿ ਮੈਂ ਲੋਕਾਂ ਨੂੰ ਦੱਸ ਸਕ ਦੱਸ ਸਕਾਂ ਵੀ ਜੇ ਇਕੱਲੀ ਕੁੜੀ ਗਰਾਊਂਡ ਦੇ ਵਿੱਚ ਆ ਰਹੀ ਹੈ ਤਾਂ ਉਹਦਾ ਮ- ਕਾਰਨ ਸਿਰਫ ਇਹ ਨਹੀਂ ਸੀਗਾ ਵੀ ਮੈਂ ਆਪਣੀ ਗੇਮ ਕਰਕੇ ਤੁਹਾਡੇ ਤੋਂ ਪੈਸੇ ਲੈ ਕੇ ਵਾਪਸ ਚਲੀ ਜਾਵਾਂ, ਵੀ ਮੈਂ ਕਬੱਡੀ ਲਈ ਕੁਝ ਵਧੀਆ ਕਰਨਾ ਚਾਹੁੰਦੀ ਹਾਂ ਤੇ ਜਿਹੜੇ ਮੇਰੇ ਵਰਗੇ ਪਲੇਅਰ ਨੇ ਉਹਨਾਂ ਲਈ ਕੁਝ ਇਹੋ ਜਿਹਾ ਕਰਨਾ ਚਾਹੁੰਦੀ ਹਾਂ ਕਿ ਤਾਂ ਜੋ ਦਿਨ ਮੈਂ ਦੇਖ ਰਹੀ ਹਾਂ ਉਹ ਕਿਸੇ ਹੋਰ ਕੁੜੀ ਨੂੰ ਨਾ ਦੇਖਣੇ ਪੈਣ।
ਹੂੰ। ਹੂੰ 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 ਬਹੁਤ ਸੋਹਣੀ ਸੋਚ ਭੈਣੇ ਤੁਹਾਡੀ ਲੱਗੀ ਮੈਨੂੰ, ਬਹੁਤ ਵਧੀਆ ਗੱਲ ਦੱਸੀ ਹੈ ਜਿਹੜੀ ਤੁਸੀਂ ਇਹ ਕਹੀ ਹੈ। ਇੱਕ ਮੈਂ ਤੁਹਾਡੇ ਹੱਥਾਂ ਵਿੱਚ ਇਹ ਦੇਖ ਰਿਹਾ ਮੈਡਲਾਂ ਦਾ ਜਿਹੜਾ ਥੱਬਾ, ਇਹ ਮੈਡਲਾਂ ਬਾਰੇ ਦੱਸੋ ਤੁਹਾਨੂੰ ਵੀ ਇਹ ਕਿੱਥੋਂ ਕਿੱਥੋਂ ਤੁਸੀਂ ਜਿੱਤੇ, ਇਹ ਕਾਹਦੇ ਕਾਹਦੇ ਮੈਡਲ ਨੇ, ਤੇ ਇੱਕ ਆਹ ਸਰਟੀਫਿਕੇਟ ਵੀ ਤੁਸੀਂ ਜਿਹੜੇ ਹੱਥ ਚੱਕੇ, ਇਹਨਾਂ ਬਾਰੇ ਵੀ ਸਾਨੂੰ ਦੱਸੋ ਥੋੜ੍ਹਾ ਜਿਹਾ।
ਇਹ ਮੈਡਲ ਮੇਰੇ ਵੀਰ ਜੀ ਕੁਛ ਤਾਂ ਸਕੂਲ ਵਾਲੇ ਨੇ ਹਨਾ, ਉਹਨਾਂ ਸਕੂਲਾਂ ਦੇ ਵਿੱਚ ਗੇਮਾਂ ਹੁੰਦੀਆਂ ਸੀਗੀਆਂ, ਉਹਨਾਂ ਦੇ ਵਿੱਚ ਫਸਟ ਸੈਕਿੰਡ ਪ੍ਰਾਈਜ਼ ਮੇਰਾ ਆਉਂਦਾ ਰਿਹਾ।
ਹੂੰ
ਤੇ ਰਨਿੰਗ ਦੇ ਵਿੱਚ ਚਾਰ ਸੌ ਮੀਟਰ ਇਵੈਂਟ ਮੇਰਾ, ਹਾਂਜੀ, ਉਸ ਦੇ ਵਿੱਚ ਫਸਟ ਸੈਕਿੰਡ, ਤੇ ਡਰਾਇੰਗ ਦੇ ਵਿੱਚ ਵੀ ਮੈਂ ਜ਼ਿਲ੍ਹਾ ਪੱਧਰ ਤੇ ਫਸਟ ਪੋਜੀਸ਼ਨ ਆਈ ਸੀਗੀ।
ਹੂੰ ਕਿਹੜੀ ਗੇਮ 'ਚ? ਰਨਿੰਗ 'ਚ। ਹੂੰ ਹੂੰ
ਮੇਰੇ ਸਕੂਲ ਲੈਵਲ ਤੇ ਗੇਮਸ ਹੁੰਦੀਆਂ ਹੁੰਦੀਆਂ ਸੀਗੇ ਹਨਾ, ਕੰਪੀਟੀਸ਼ਨ।
ਹੂੰ ਹੂੰ
ਤੇ ਉਸ ਤੋਂ ਬਾਅਦ ਫਿਰ ਸਕੂਲ ਵਾਲੇ ਸਾਡੇ ਜਿਹੜੇ ਸਰ ਸੀਗੇ ਉਹਨਾਂ ਨੇ ਜਾਣ ਪਛਾਣ ਕਰਾਈ ਕੋਚ ਸਾਹਿਬ ਨਾਲ ਹਨਾ, ਸੁਨਾਮ ਤੋਂ ਸੀਗੇ ਸਰ ਉਹਨਾਂ ਨੇ।
ਹੂੰ ਹੂੰ
ਤੇ ਉਸ ਤੋਂ ਬਾਅਦ ਫਿਰ ਮੈਂ ਆਪਣੀ ਗੇਮ ਕੰਟੀਨਿਊ ਰੱਖੀ, ਠੀਕ ਹੈ, ਤੇ ਉਹ ਫਿਰ ਮੈਂ ਸਟੇਟ ਲੈਵਲ ਖੇਡੀ।
ਹੂੰ
ਫਿਰ ਉਸ ਤੋਂ ਬਾਅਦ ਨੈਸ਼ਨਲ ਇੰਡੋਰ ਸਟੇਡੀਅਮ ਧਰਮਸ਼ਾਲਾ ਦੇ ਵਿੱਚ ਮੈਂ ਨੈਸ਼ਨਲ ਖੇਡ ਕੇ ਆਈ ਸੀ, ਜਿਹਦੇ ਵਿੱਚ ਮੇਰਾ ਆਹ ਵਾਲਾ ਬਰਾਊਨ ਮੈਡਲ ਆਇਆ ਸੀ।
ਅੱਛਾ, ਤੁਸੀਂ ਬ੍ਰੌਨ ਮੈਡਲਿਸਟ ਹੋ।
ਹਾਂਜੀ।
ਅੱਛਾ, ਕਿਆ ਬਾਤ ਹੈ ਜੀ। ਫਿਰ ਤੁਸੀਂ ਹੁਣ ਫਿਰ ਲੋਕ ਕਿਉਂ ਤਾਨੇ ਮਾਰਦੇ ਸੀਗੇ ਜਦ ਤੁਸੀਂ ਅ, ਨਾਲੇ ਬ੍ਰੌਨ ਮੈਡਲ ਆ ਤੁਹਾਡੇ ਕੋਲ ਦਿਖਾਉਣ ਵਾਸਤੇ ਵੀ ਹਾਂ ਸਾਡੇ ਲਈ ਰਨਿੰਗ ਦਾ ਮੈਡਲ ਆ। ਤੁਹਾਡਾ ਉਧਰ ਨਹੀਂ ਕੋਈ ਨੌਕਰੀ ਨੁਕਰੀ ਦਾ ਹੋਇਆ ਵੀ ਤੁਹਾਨੂੰ ਗਰਾਊਂਡਾਂ ਕਣੀ ਆਉਣਾ ਪੈ ਗਿਆ?
ਨੌਕਰੀ ਵੀਰੇ ਤੁਹਾਨੂੰ ਪਤਾ ਹੀ ਹੈ, ਇੱਥੇ ਲੋਕ ਇਹੋ ਜਿਹੇ ਨੇ ਵੀ ਚੜ੍ਹਦੇ ਨੂੰ ਹੀ ਚੜਾਉਂਦੇ ਨੇ ਹਨਾ, ਗਰੀਬ ਦੀ ਕੋਈ ਛੇਤੀ ਬਾਂਹ ਨਹੀਂ ਫੜਦਾ ਹੁੰਦਾ।
ਹੂੰ ਵੀ ਮੈਡਲ ਆ ਵੀ ਕੋਈ ਕੰਮ ਨਹੀਂ ਆਏ, ਇਹ ਪਏ ਦੇ ਪਏ ਰਹਿ ਗਏ,
ਕੋਈ ਕੰਮ ਨਹੀਂ ਆਇਆ ਜੀ ਮੈਡਲ, ਇਹ ਸਿਰਫ ਪਏ ਮੀ ਅਲਮਾਰੀ 'ਚ ਪਏ ਰਹਿ ਗਏ, ਜਗ੍ਹਾ ਹੀ ਘੇਰ ਰਹੇ ਨੇ।
ਜਗ੍ਹਾ ਹੀ ਘੇਰ ਰਹੇ ਨੇ ਇਕੱਲੇ।
ਹੁਣ ਸਾਡੇ ਘਰ 'ਚ ਤਾਂ ਇੰਨੀ ਇੱਕੋ ਹੀ ਕਮਰਾ ਵੀਰੇ, ਉਨੀ ਥਾਂ ਵੀ ਨਹੀਂ ਰਹੀ, ਅਸੀਂ ਸੋਚਦੇ ਰਹਿੰਦੇ ਵੀ ਆਹ ਟਰੋਫੀ ਆ ਗਈ, ਹੁਣ ਇਹਨੂੰ ਕਿੱਥੇ ਲਾਈਏ।
ਅੱਛਾ,
ਹਾਂਜੀ।
ਸਰਕਾਰ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਅ, ਜੇ ਸਾਡੇ ਅਸੀਂ ਮੈਡਲ ਜਿੱਤ ਕੇ ਵੀ ਬੇਰੁਜ਼ਗਾਰ ਬੈਠੇ ਹਾਂ ਤਾਂ ਆਉਣ ਵਾਲੇ ਬੱਚਿਆਂ ਨੂੰ ਕੀ ਮੋਟੀਵੇਟ ਮਿਲੂਗੀ ਤੁਹਾਨੂੰ?
ਹੁਣ ਦੇਖੋ ਜੀ, ਸਰਕਾਰਾਂ ਕਹਿੰਦੀਆਂ ਰਹਿੰਦੀਆਂ ਨੇ ਬੇਟੀ ਬਚਾਓ ਬੇਟੀ ਪੜ੍ਹਾਓ।
ਹਾਂ
ਮੇਰੇ ਮਾਪਿਓ ਨੇ, ਹਰ ਇੱਕ ਦੇ ਮਾਂ ਮਾਪਿਓ ਨੇ ਬੇਟੀ ਬਚਾ ਵੀ ਲਈ, ਪੜ੍ਹਾ ਵੀ ਲਈ, ਤੇ ਉਹਨਾਂ ਨੇ ਜੇ ਕੁਝ ਅਚੀਵਮੈਂਟ ਕਰ ਵੀ ਲਿੱਤੀ, ਕੁਝ ਅਚੀਵ ਕਰ ਵੀ ਲਿਆ, ਹੁਣ ਅੱਗੇ ਸਰਕਾਰਾਂ ਨੂੰ ਦੇਖਣਾ ਚਾਹੀਦਾ।
ਹਾਂ ਹੂੰ ਹੂੰ
ਇਹ ਨਹੀਂ ਹੋਣਾ ਚਾਹੀਦਾ ਕਿ ਹਨਾ ਵੀ ਸਰਕਾਰ ਵੀ ਬੱਚੇ ਮਿਹਨਤ ਕਰ ਰਹੇ ਨੇ, ਉਹਨਾਂ ਦੀ ਅੱਗੇ ਬਾਂਹ ਫੜਨੀ ਚਾਹੀਦੀ ਹੈ ਤਾਂ ਕਿ ਉਹ ਵੀ ਆਪਣਾ ਜਿਹੜਾ ਹੋਰ ਸੁਪਨੇ ਨੇ ਉਹ ਦੇਖਦਾ ਵੀ ਹਾਂ ਅਸੀਂ ਵੱਡੇ ਹੋ ਕੇ ਵਧੀਆ ਪਲੇਅਰ ਬਣੀਏ ਹਨਾ।
ਹੂੰ ਹੂੰ
ਉਹਨਾਂ ਦੀ ਜ਼ਰੂ- ਜ਼ਰੂਰ ਗਰੀਬ ਬੱਚੇ ਦੀ ਜ਼ਰੂਰ ਸਪੋਰਟ ਕਰਨੀ ਚਾਹੀਦੀ ਹੈ।
ਹੂੰ ਤਾਂ ਦੋਸਤੋ ਤੁਸੀਂ ਦੇਖ ਸਕਦੇ ਹੋ ਭੈਣ ਦੇ ਮੈਡਲ ਜਿਹੜੇ ਕਿੰਨੇ ਥੱਬਾ ਮੈਡਲਾਂ ਦਾ ਭੈਣ ਜਿੱਤੀ ਬੈਠੀ ਆ ਤੇ ਬੇਰੁਜ਼ਗਾਰ ਆ ਇਸ ਟਾਈਮ, ਘਰ ਵੀ ਅ, ਭੈਣ ਹੋਰਾਂ ਦਾ ਡਿੱਗ ਗਿਆ। ਮੈਂ ਸਰਕਾਰਾਂ ਨੂੰ ਜਾਂ ਪ੍ਰਮੋਟਰਾਂ ਨੂੰ ਵੀ ਬੇਨਤੀ ਕਰਦਾ ਬਾਈ, ਜੇ ਕੋਈ ਬੰਦਾ ਮਿਹਨਤ ਕਰਕੇ ਅੱਗੇ ਆਉਂਦਾ ਤਾਂ ਉਹਦੀ ਜ਼ਰੂਰ ਬਾਂਹ ਫੜ ਲਿਆ ਕਰੋ ਤਾਂ ਕਿ ਹੋਰ ਵੀ ਕਿਸੇ ਨੂੰ ਮੋਟੀਵੇਟ ਹੋਵੇ ਕਿ ਅਸੀਂ ਵੀ ਗਰਾਊਂਡਾਂ ਨਾਲ ਜੁੜੀਏ। ਤੇ ਅਸੀਂ ਵੀ ਆਪਣਾ ਨਾਮ ਬਣਾਈਏ। ਜਦੋਂ ਭੈਣ ਵਰਗੇ ਦੇ ਹਾਲਾਤ ਕੋਈ ਬੰਦਾ ਦੇਖੂਗਾ ਹੁਣ ਵੀ ਇੰਨੇ ਮੈਡਲ ਜਿੱਤ ਕੇ ਵੀ ਭੈਣ ਘਰੇ ਬੈਠੀ ਆ, ਤਾਂ ਕੋਈ ਕਿਉਂ ਜੁੜੂਗਾ ਗਰਾਊਂਡ ਨਾਲ? ਪਹਿਲੀ ਆਪਣੀ ਜਵਾਨੀ ਆ ਜਿਹੜੀ ਨਸ਼ਿਆਂ ਵਿੱਚ ਜਿਹੜੀ ਡੁੱਬ ਚੁੱਕੀ ਆ। ਤਾਂ ਦੋਸਤੋ, ਆਪਣਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਸਾਂਭੀਏ ਪਲੇਅਰਾਂ ਨੂੰ, ਤਾਂ ਕਮ ਸੇ ਕਮ ਸਾਂਭ ਲਈਏ, ਤੇ ਕੁੜੀਆਂ ਨੂੰ ਤਾਂ ਆਪਾਂ ਨੂੰ ਬਹੁਤ ਗਹਿਰਾ ਨਾਲ ਸੋਚਣਾ ਚਾਹੀਦਾ ਕਿ ਜਿਹੜੀਆਂ ਪਲੇਅਰ ਨੇ, ਭੈਣਾਂ ਗੇਮ ਕਰਦੀਆਂ ਨੇ, ਉਹਨਾਂ ਨੂੰ ਤਾਂ ਆਪਾਂ ਨੂੰ ਜ਼ਰੂਰ ਉਹਨਾਂ ਬਾਰੇ ਕੁਛ ਨਾ ਕੁਛ ਕਰਨਾ ਚਾਹੀਦਾ। ਇਹ ਭੈਣੇ, ਤੁਸੀਂ ਮੈਡਲ ਹੁਣ ਇੰਨੇ ਜਿੱਤੀ ਬੈਠੇ ਹੋ, ਨਿਰਾਸ਼ ਨਹੀਂ ਕਰਦੇ ਤੁਹਾਨੂੰ ਇਹ?
ਕਰਦੇ ਨੇ ਵੀਰੇ, ਪਰ ਇੱਕ ਤਰ੍ਹਾਂ ਨਾਲ ਮੋਟੀਵੇਟ ਵੀ ਕਰਦੇ ਨੇ ਜਦੋਂ ਬਿਲਕੁਲ ਮੋਰਲ ਡਾਊਨ ਹੋ ਜਾਂਦਾ ਵੀ ਇਸ ਤੋਂ ਅੱਗੇ ਵੀ ਹੋਰ ਕੀ ਕਰ ਸਕਦੇ ਆ, ਵੀ ਇੰਨੀ ਮਿਹਨਤ ਕਰਕੇ ਵੀ ਅਸੀਂ ਘਰੇ ਬੈਠੇ ਹਾਂ ਨਾ।
ਹੂੰ ਹੂੰ
ਤੇ ਫਿਰ ਜਿਵੇਂ ਹਨੇਰੇ ਕਮਰੇ 'ਚ ਇੱਕ ਚਾਨਣ ਦੇ ਦੀ ਲੋ ਜ਼ਰੂਰ ਹੁੰਦੀ ਆ ਨਾ, ਉਹ ਸੋਚ ਕੇ ਵੀ ਕਈ ਵਾਰ ਇਹ ਸੋਚ ਲੈਂਦੀ ਹਾਂ ਹਨਾ ਵੀ ਕਦੇ ਤਾਂ ਟਾਈਮ ਆਊਗਾ, ਵੀ ਕਦੇ ਵੀ ਐਵੇਂ ਨਿਰਾਸ਼ ਨਹੀਂ ਹੋਣਾ ਚਾਹੀਦਾ।
ਹੂੰ ਹੂੰ
ਜਿਹੜੇ ਹੁਣ ਨਵੇਂ ਪਲੇਅਰ ਆਉਣਗੇ ਜਾਂ ਮੇਰੇ ਵਰਗੀਆਂ ਕੁੜੀਆਂ ਨੇ ਗਰੀਬ ਘਰਾਂ ਦੇ ਵਿੱਚ ਉੱਠ ਕੇ ਹਨਾ ਆਪਣੀ ਗੇਮ ਜਿਹੜੀ ਇਹ ਸਟਾਰਟ ਕਰ ਰਹੀਆਂ ਨੇ, ਉਹਨਾਂ ਨੂੰ ਇਹੋ ਜਿਹੇ ਮੋੜ ਆਉਣਗੇ ਵੀ ਕਦੇ ਤਾਂ ਮਨ ਇਹ ਆਊਗਾ, ਮਨ 'ਚ ਇਹ ਆਊਗਾ ਹਨਾ ਵੀ ਇਸ ਤੋਂ ਅੱਗੇ ਮੇਰੇ ਤੋਂ ਨਹੀਂ ਹੋ ਰਿਹਾ, ਜਾਂ ਮੇਰੇ ਘਰ ਦੇ ਹਾਲਾਤ ਨੇ ਜਿਹੜੇ ਉਹ ਨਹੀਂ ਆਗਿਆ ਦੇ ਰਹੇ ਸਾਨੂੰ, ਮਨਜ਼ੂਰੀ ਨਹੀਂ ਦੇ ਰਹੇ ਹਨਾ।
ਹੂੰ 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 ਹੂੰ
ਤੇ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗੀ ਵੀ ਆਪਣਾ ਸੰਘਰਸ਼ ਜਿਹੜਾ ਉਹ ਐਵੇਂ ਹੀ ਲੜਦੇ ਜਾਣਾ ਚਾਹੀਦਾ ਹਨਾ, ਤੇ ਆਪਾਂ ਇੱਕ ਦਿਨ ਜ਼ਰੂਰ ਜਿੱਤਾਂਗੇ।
ਹੂੰ
ਤੇ ਮੈਂ ਇੱਕ ਦੋ ਲਾਈਨਾਂ ਸੁਣੀਆਂ ਨੇ ਕਿ यूं ही नहीं मिलते तमन्नाओं के शहर, सोचने से कहाँ मिलते हैं तमन्नाओं के शहर, चलना भी ज़रूरी है मंजिल को पाने के लिए।
ਹੂੰ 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 ਕਿਆ ਬਾਤ ਹੈ, ਕਿਆ ਬਾਤ ਹੈ। ਦੋਸਤੋ, ਇਹ ਸੀ ਭੈਣ ਹਰਪ੍ਰੀਤ ਕੌਰ, ਦਿੜਬੇ ਨੇੜੇ ਪਿੰਡ ਘਨੌੜ ਤੋਂ। ਦੋਸਤੋ, ਤੁਸੀਂ ਸਾਰੀ ਗੱਲਬਾਤ ਸੁਣੀ। ਇਸ ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਭੈਣ ਹਰਪ੍ਰੀਤ ਕੌਰ ਦੀ ਗੇਮ ਦਾ ਮੁੱਲ ਪੈ ਸਕੇ ਤੇ ਭੈਣ ਹੋਣਾਂ ਦਾ ਜਿਹੜਾ ਘਰ ਅੱਧ ਵਿਚਾਲਿਆ ਉਹਦੇ ਵਿੱਚ ਕੋਈ ਨਾ ਕੋਈ ਹੈਲਪ ਹੋ ਸਕੇ। ਦੋਸਤੋ, ਮਿਲਾਂਗੇ ਇੱਦਾਂ ਹੀ ਇੱਕ ਹੋਰ ਵਧੀਆ ਸਟੋਰੀ ਨਾਲ, ਵਧੀਆ ਪਲੇਅਰ ਨਾਲ, ਵਧੀਆ ਇਨਸਾਨ ਨਾਲ। ਉਹਨਾਂ ਟਾਈਮ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।